ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਦੇਖ ਰਹੇ ਹੋ ਜੇਐਨਕੇ ਪੰਜਾਬ ਟੀਵੀ ਤੇ ਮੈਂ ਜਗਜੀਤ ਸਿੰਘ ਕੁਤਬਾ। ਅ, ਅੱਜ ਅਸੀਂ ਪਹੁੰਚੇ ਸੀਗੇ ਪਿੰਡ ਕੁਤਬਾ ਵਿਖੇ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਸਕੀਮਾਂ ਬਾਰੇ ਜਿਹੜਾ ਅ, ਕੈਂਪ ਲਗਾਇਆ ਗਿਆ। ਇੱਥੇ ਜਿਹੜਾ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਚਲਾਈ ਗਈ ਜਾ ਰਹੀ ਹੈ, ਪੰਜਾਬ ਸਰਕਾਰ ਆਪਕੇ ਦੁਆਰ, ਜਿਹਦੇ ਵਿੱਚ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਤੋਂ ਜਿਹੜੀਆਂ ਵੱਖ-ਵੱਖ ਸਹੂਲਤਾਂ ਪਿੰਡ ਦੇ ਲੋਕ ਜਿਹੜੇ ਲੈ ਰਹੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਤੇ ਉਹਨਾਂ ਦਾ ਕਿੰਨਾ ਕੁ ਲਾਭ ਹੋ ਰਿਹਾ, ਜਿਹੜਾ ਉਹਨਾਂ ਦੀ ਕਿੰਨੀ ਕੁ ਟਾਈਮ ਦੀ ਬਚਤ ਹੋ ਰਹੀ ਆ। ਪਿੰਡ ਦੇ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਤੇ ਜਿਹੜੇ ਅਫਸਰ ਸਹਿਬਾਨ ਆਏ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਪਿੰਡ ਦੇ ਕੁਝ ਪਤਵੰਤੇ ਸੱਜਣਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਆਓ ਜੀ। ਹਾਂਜੀ ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਪ੍ਰੋਗਰਾਮ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਰਕਾਰ ਕਰ ਰਹੀ ਹੈਗੀ ਹੈ। ਬਾ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹਦੀ ਟਾਈਮਿੰਗ ਹੈ। ਸਾਰੇ ਮਹਿਕਮੇ ਇੱਕ ਥਾਂ ਤੇ ਪਹੁੰਚਦੇ ਨੇ। ਲੋਕ ਆਪੋ ਆਪਣੇ ਜਿਹੜੇ ਛੋਟੇ ਛੋਟੇ ਕੰਮ ਨੇ, ਕੋਈ ਸਰਟੀਫਿਕੇਟ ਬਣਾਉਣਾ ਹੈ, ਕੋਈ ਸਰਟੀਫਿਕੇਟ ਪ੍ਰਾਪਤ ਕਰਨਾ ਹੈ, ਕੋਈ ਰਜਿਸਟ੍ਰੇਸ਼ਨ ਕਰਾਉਣੀ ਹੈ, ਕੋਈ ਵੋਟਰ ਕਾਰਡ, ਕੋਈ ਆਈ I card ਬਣਾਉਣਾ ਹੈ, ਉਹ ਸਾਰੇ ਕੰਮ ਇੱਥੇ ਜਿਹੜੇ ਹੈਗੇ ਨੇ ਤਰਤੀਬਵਾਰ ਹੋ ਰਹੇ ਨੇ ਤੇ ਜਿਹੜੇ ਹੈਗੇ ਨੇ ਬੜੇ ਤਾਲਮੇਲ ਦੇ ਨਾਲ ਅਫਸਰ ਬੜੇ ਪਿਆਰ ਦੇ ਨਾਲ ਜਿਹੜੇ ਹੈਗੇ ਨੇ ਕੰਮ ਕਰ ਰਹੇ ਨੇ।
ਸਰ, ਇਹ ਜਿਹੜਾ ਪ੍ਰੋਗਰਾਮ ਹੈ ਰੈਗੂਲਰ ਚੱਲਣਗੇ ਜਾਂ ਬਸ ਇੱਕ ਦੋ ਵਾਰੀ?
ਇਹ ਇਹ ਗੱਲ ਤਾਂ ਸਰਕਾਰ ਹੀ ਦੱਸ ਸਕਦੀ ਹੈ ਵੀ ਕਿੰਨਾ ਚਿਰ ਇਹ ਡਿਊਟੀ ਜਿਹੜੀ ਹੈਗੀ ਹੈ ਪਿੰਡਾਂ 'ਚ ਜਾ ਕੇ ਕਰਦੀ ਹੈ ਜਾਂ ਕੈਂਪ ਲਗਾਉਂਦੀ ਹੈ। ਇਹ ਤਾਂ ਸਰਕਾਰ ਦੇ ਵੱਲੋਂ ਡਿਸਪਲੇ ਕੀਤਾ ਪ੍ਰੋਗਰਾਮ ਹੈ।
ਤੁਸੀਂ ਪਿਛਲੇ ਪੱਚੀ ਸਾਲਾਂ ਤੋਂ ਜਿਹੜੀ ਪਿੰਡ ਦੀ ਸੇਵਾ ਕਰ ਰਹੇ ਹੋ ਜੀ, ਤੁਹਾਨੂੰ ਕਿੱਦਾਂ ਲੱਗਦਾ ਵੀ ਜਿਹੜੇ ਹੁਣ ਦੀਆਂ ਸਰਕਾਰ ਦਾ ਜਿਹੜਾ ਸਿਸਟਮ ਚੱਲ ਰਿਹਾ ਠੀਕ ਹੈ ਜੀ, ਸੇਵਾ ਲੋਕ ਖੁਸ਼ ਨੇ ਇਸ ਕੰਮ ਤੋਂ?
ਬਿਲਕੁਲ ਆ, ਜਿਹੜਾ ਹੈਗਾ ਗਰੀਬ ਜਨਤਾ ਨੂੰ ਚਲੋ ਥੋੜਾ ਬਹੁਤਾ ਲਾਭ ਤਾਂ ਹੁੰਦਾ ਹੀ ਹੈ। ਕਈਆਂ ਦੇ ਇੱਥੇ ਆਉਣ ਤੇ ਕੰਮ ਹੋ ਜਾਂਦੇ ਨੇ ਐਟ ਪ੍ਰੈਜ਼ੈਂਟ, ਉਹਦਾ ਤਾਂ ਲਾਭ ਤਾਂ ਹੁੰਦਾ ਹੀ ਹੈ।
ਕੋਈ ਸੁਨੇਹਾ ਆਮ ਲੋਕਾਂ ਨੂੰ, ਪਬਲਿਕ ਨੂੰ ਦੇਣਾ ਚਾਹੋ?
ਆਮ ਪਬਲਿਕ ਨੂੰ ਇਹੀ ਹੈ ਵੀ ਜਿਹੜਾ ਹੈਗਾ ਵੱਧ ਤੋਂ ਵੱਧ ਸਰਕਾਰੀ ਸਕੀਮਾਂ ਦਾ ਲਾਭ ਉਠਾਓ, ਇਹਨਾਂ ਕੈਂਪਾਂ ਦੇ ਵਿੱਚ ਪਹੁੰਚੋ, ਠੀਕ ਹੈ ਕਿ ਨਹੀਂ? ਸਰਕਾਰ ਤੁਹਾਡੇ ਦੁਆਰ ਆਈ ਹੈ, ਇਹਦਾ ਲਾਭ ਲੈਣਾ ਚਾਹੀਦਾ ਹਰ ਇੱਕ ਨੂੰ।
ਇਹ ਪ੍ਰੋਗਰਾਮ ਜੀ ਬਹੁਤ ਸ਼ਲਾਘਾਯੋਗ ਪ੍ਰੋਗਰਾਮ ਆ। ਇਹਦੇ ਵਿੱਚ ਫਾਇਦੇ ਬਹੁਤ ਜਨਤਾ ਦੇ ਹੋਏ ਆ। ਸਾਹਮਣੇ ਜਨਤਾ ਨੂੰ ਜਾਣਾ ਪੈਂਦਾ ਤਹਿਸੀਲ ਦੇ ਵਿੱਚ ਜਾਂ ਹੋਰ ਕਿਤੇ ਜਾਣਾ ਪੈਂਦਾ, ਅਤੇ ਸਾਡੇ ਘਰ ਦੇ ਵਿੱਚ ਆ ਕੇ ਅਫਸਰ ਆਪ ਸਾਰੇ ਫੈਸਲੇ ਕਰਦੇ ਆ। ਮੈਂ ਆਪਦਾ ਇੰਤਕਾਲ ਕਰਵਾਇਆ ਜੀ, ਮੇਰੇ ਇੰਤਕਾਲ ਹੋਇਆ ਅੱਜ, ਅਤੇ ਜੋ ਮੇਰਾ ਇੱਕ ਭਾਈ ਸੁਰਗਵਾਸ ਹੋਇਆ, ਉਹਦੇ ਘਰ ਵਾਲੀ ਆ, ਉਹਦੀ ਅੱਜ ਪੈਨਸ਼ਨ ਵੀ ਲਵਾਈ ਆ। ਸਾਰੇ ਕੰਮ ਸਾਡੇ ਅੱਜ ਸੈੱਟ ਹੋ ਗਏ ਜੀ, ਅਸੀਂ ਬਹੁਤ ਖੁਸ਼ ਹਾਂ। ਬਿਲਕੁਲ ਜੀ, ਸਹੀ ਕੰਮ ਆ ਇਹ ਸਾਰੇ। ਜੇ ਇਸ ਤਰ੍ਹਾਂ ਦੇ ਕੰਮ ਹੁੰਦੇ ਰਹਿਣ ਤੇ ਸਾਡਾ ਪੰਜਾਬ ਤਰੱਕੀ ਕਰੂਗਾ ਜੀ। ਅਸੀਂ ਬਹੁਤ ਭਗਵੰਤ ਮਾਨ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਦਾ, ਜੋ ਸਾਡੇ ਘਰਾਂ ਵਿੱਚ ਆ ਕੇ ਸਾਡਾ ਕੰਮ ਹੋਣ ਲੱਗਿਆ ਜੀ। ਆਪ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਜੀ।
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸ- ਸਮੁੱਚੀ ਯੋਗ ਅਗਵਾਈ ਦੇ ਹੇਠ ਸਰਕਾਰ ਤੁਹਾਡੇ ਦੁਆਰ ਜਿਹੜੀ ਇਹ ਕੰਪੇਨ ਸ਼ੁਰੂ ਕੀਤੀ ਆ, ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹਨੂੰ ਘਟਾਉਣ ਲਈ, ਕਿਉਂਕਿ ਬਹੁਤੇ ਇਹੋ ਜਿਹੇ ਲੋਕ ਨੇ, ਅਪਾਹਜ ਨੇ, ਬੁੱਢੇ ਨੇ ਜਾਂ ਜਿਨ੍ਹਾਂ ਦਾ ਕੋਈ ਕੇਅਰ ਟੇਕਰ ਨਹੀਂ ਹੈਗਾ, ਉਹ ਦਫ਼ਤਰਾਂ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਮੇਰਾ ਖਿਆਲ ਵੀ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੇ ਸਮੁੱਚੇ ਡਿਪਾਰਟਮੈਂਟ ਜਿਹਦੇ ਵਿੱਚ ਫੋਰਟੀ ਫੋਰ ਸਕੀਮ ਅਵੇਲੇਬਲ ਹਰ ਇੱਥੇ ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ, ਹਰ ਸਾਰੇ ਡਿਪਾਰਟਮੈਂਟ ਆ ਜਿਹੜੇ ਉਹ ਪਿੰਡਾਂ ਦੀਆਂ ਪੰਚਾਇਤ ਘਰਾਂ ਦੇ ਵਿੱਚ ਜਾਂ ਵੱਖ-ਵੱਖ ਜਗ੍ਹਾਵਾਂ ਉੱਤੇ ਬੈਠਦੇ ਨੇ, ਸਾਰੇ ਅਫਸਰ ਸਾਹਿਬਾਨ ਬੈਠਦੇ ਆ, ਉਹਨਾਂ ਦੇ ਕੰਮਕਾਰ ਆ ਜਿਹੜੇ ਸਮੁੱਚੇ ਉਹ ਵਧੀਆ ਢੰਗ ਨਾਲ ਹੋ ਰਹੇ ਨੇ। ਬਿਲਕੁਲ ਜੀ, ਇਹ ਮਾਰਚ ਤੱਕ ਚੱਲੇਗਾ, ਜਿੰਨਾ ਚਿਰ ਪੂਰੇ ਦਾ ਪੂਰਾ ਪੰਜਾਬ ਆ ਉਹ ਕਵਰ ਨਹੀਂ ਕੀਤਾ ਜਾ ਸਕਦਾ। ਸਾਰੇ ਦਾ ਸਾਰਾ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ ਹਰ ਰੋਜ਼ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲੱਗਦੇ ਨੇ, ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ। ਸਾਰੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ, ਬਹੁਤ ਫੋਨ ਵੀ ਆਉਂਦੇ ਨੇ ਅਤੇ ਬਹੁਤ ਵਧੀਆ ਜਿਹੜੇ ਕੰਮਕਾਰ ਆ ਲੋਕਾਂ ਦੇ ਉਹ ਹੋ ਰਹੇ ਨੇ। ਸਾਡੀਆਂ ਸਮੁੱਚੀਆਂ ਟੀਮਾਂ ਹਰ ਇੱਕ ਪਿੰਡ ਦੇ ਵਿੱਚ, ਸਾਡੇ ਬਲਾਕ ਪ੍ਰਧਾਨ, ਸਾਡੇ ਪ੍ਰਭਾਰੀ, ਸਾਡੇ ਵੱਖ-ਵੱਖ ਅਹੁਦੇ ਅਹੁਦੇ ਸਰਦਾਰ ਸਾਹਿਬਾਨ ਉਹ ਜਿਹੜੇ ਹੈਗੇ ਆ ਉਹ ਮੁਲਾਜ਼ਮਾਂ ਨਾਲ ਸਮੁੱਚੇ ਅਮਲੇ ਫੈਲੇ ਨਾਲ ਮਿਲ ਕੇ ਜਿਹੜਾ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਪ੍ਰਦਾਨ ਕਰ ਰਹੇ ਨੇ। ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਸ਼ਲਾਘਾਯੋਗ ਉਪਰਾਲਾ, ਜਿਹੜਾ ਲੋਕਾਂ ਦੇ ਵਿੱਚ ਬਹੁਤ ਵਧੀਆ ਜਿਹੜਾ ਇਹਦਾ ਹੁੰਗਾਰਾ ਮਿਲ ਰਿਹਾ ਜੀ।
ਇਹ ਇਸ ਦੇ ਵਿੱਚ ਜੋ ਵੀ ਸਰਕਾਰ ਤੁਹਾਡੇ ਦੁਆਰ ਸਰਦਾਰ ਭਗਵੰਤ ਸਿੰਘ ਜੀ ਮਾਨ ਸੀ ਐਮ ਸਾਹਿਬ ਨੇ ਜੋ ਵੀ ਇਹ ਪ੍ਰੋਗਰਾਮ ਪਿੰਡ ਵਾਈ ਰੱਖੇ ਨੇ, ਉਸ ਦਾ ਅੱਜ ਸਾਡੇ ਪਿੰਡ ਕੁਤਬਾ ਨਗਰ ਦੇ ਵਿੱਚ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਰਕਾਰ ਦੁਆਰਾ ਦਿੱਤੀਆਂ ਜਾ ਰਹੀਆਂ ਸਾਰੀਆਂ ਸੁਵਿਧਾਵਾਂ ਪ੍ਰੋਪਰ ਤੌਰ 'ਤੇ ਇੱਥੇ ਪੂਰੀਆਂ ਹੋ ਰਹੀਆਂ ਨੇ ਅਤੇ ਲੋਕ ਇਹਨਾਂ ਸੁਵਿਧਾਵਾਂ ਨੂੰ ਲੈ ਕੇ ਬਹੁਤ ਖੁਸ਼ ਨੇ। ਜੀ ਬਿਲਕੁਲ, ਸਰਕਾਰ ਦੇ ਹਰ ਇੱਕ ਉਪਰਾਲੇ 'ਤੇ ਜਿਹੜੇ ਲੋਕ ਨੇ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਬਹੁਤ ਜ਼ਿਆਦਾ ਵਧੀਆ ਕੰਮਕਾਜ ਸਰਕਾਰ ਕਰ ਰਹੀ ਹੈ, ਲੋਕਾਂ ਦੇ ਹਿੱਤ ਕਰ ਰਹੀ ਹੈ।
Thank you.
ਧੰਨ।
ਮੇਰਾ ਨਾਮ ਜਗਜੀਤ ਸਿੰਘ ਹੈ। ਮੈਂ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵਿੱਚ ਐਜ ਏ ਬਲਾਕ ਕੋਆਰਡੀਨੇਟਰ the duty ਨਿਭਾ ਰਿਹਾ। ਮੇਰਾ ਪਿੰਡ ਪਿੰਡ ਪ੍ਰਤੀ ਲੋਕਾਂ ਨੂੰ ਪਾਣੀ ਸੰਬੰਧੀ ਜਾਗਰੂਕ ਕਰਨਾ ਹੈ ਵੀ ਉਸਦੀ ਫਾਲਤੂ ਪਾਣੀ ਨਾ ਡੋਲ੍ਹੋ, ਉਹਦੀ ਸੰਯਮ ਨਾਲ ਵਰਤੋਂ ਕਰੋ। ਔਰ ਸਾਡੇ ਵੱਲੋਂ ਤਾਂ ਸਰ ਇੱਥੇ ਅਲੱਗ-ਅਲੱਗ ਮਹਿਕਮੇ ਬੈਠੇ ਆ। ਮੈਂ ਜਿਹੜਾ ਸਾਡਾ ਮੇਨ ਕੰਮ ਹੈ, ਅਸੀਂ ਪਿੰਡ ਵਿੱਚ ਪਾਣੀ ਪ੍ਰਤੀ ਜਾਗਰੂਕਤਾ ਕਰ ਰਹੇ ਹਾਂ। ਬਾਕੀ ਜੇ ਕਿਸੇ ਨੂੰ ਕਨੈਕਸ਼ਨ ਦੀ ਲੋੜ ਆ, ਅਸੀਂ ਕਨੈਕਸ਼ਨ ਵੀ ਦੇ ਰਹੇ। ਵੈਸੇ ਅਸੀਂ ਆਪ ਘਰ ਘਰ ਜਾ ਕੇ ਕਨੈਕਸ਼ਨ ਦੇ ਚੁੱਕੇ ਹਾਂ। ਅਤੇ ਮਤਲਬ ਜੇ ਕਈ ਵਾਰ ਕੋਈ ਨਵਾਂ ਘਰ ਆ ਉਹ ਕਰਦਾ ਤਾਂ ਉਹਨੂੰ ਵੀ ਅਸੀਂ ਕਨੈਕਸ਼ਨ ਦੀ ਅਪਲਾਈ ਸੁਵਿਧਾ ਦੇ ਰਹੇ ਹਾਂ।
ਕਿਵੇਂ ਲੱਗਦਾ ਜੀ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਇਹ ਚਲਾਇਆ ਗਿਆ, ਕਿੱਦਾਂ ਲੱਗਦਾ?
ਬਹੁਤ ਵਧੀਆ ਜੀ, ਇਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਖਤਮ ਹੋ ਰਹੀ ਆ। ਪਿੰਡ ਪੱਧਰ 'ਤੇ ਲੋਕਾਂ ਨੂੰ ਇੱਥੇ ਮੌਕੇ 'ਤੇ ਸ ਜਿਹੜੀ ਸਹੂਲਤ ਉਹ ਮਿਲ ਰਹੀ ਆ। ਕਿਉਂਕਿ ਦੇਖੋ ਦਫ਼ਤਰ ਜਾਂਦੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਵਿਚਾਰਿਆਂ ਨੂੰ। ਹੁਣ ਇੱਥੇ ਮਹਿਕਮੇ ਅਲੱਗ-ਅਲੱਗ ਵਿਭਾਗਾਂ ਦੇ ਮਹਿਕਮੇ ਬੈਠੇ ਆ, ਉਹਨਾਂ ਦੀ ਮੌਕੇ 'ਤੇ ਹੀ ਹੱਲ ਕਰਦੇ ਆ ਇਹਨਾਂ ਦਾ।
ਹਾਂ ਵੀਰ ਜੀ, ਅਸੀਂ ਆਏ ਹਾਂ ਸਿਹਤ ਵਿਭਾਗ ਵੱਲੋਂ। ਹਾਂਜੀ, ਇੱਥੇ ਅਸੀਂ ਅੱਜ ਆਪ ਕੀ ਸਰਕਾਰ ਆਪ ਕੇ ਦੁਆਰ ਦੇ ਇਸ ਪ੍ਰੋਗਰਾਮ ਦੇ ਅਧੀਨ ਅਸੀਂ ਸਿਹਤ ਵਿਭਾਗ ਵੱਲੋਂ ਇੱਕ ਸਟਾਲ ਲਾਈ ਹੈ, ਜਿਸ ਵਿੱਚ ਅਸੀਂ ਜਨਮ ਅਤੇ ਮੌਤ ਨਾਲ ਸੰਬੰਧਿਤ ਜਿਹੜੀਆਂ ਸੇਵਾਵਾਂ ਨੇ ਉਹ ਅਸੀਂ ਪ੍ਰਦਾਨ ਕਰ ਰਹੇ ਹਾਂ ਇੱਥੇ। ਬਾਕੀ ਜੱਚਾ ਬੱਚਾ ਅਤੇ ਬੱਚਿਆਂ ਦੇ ਟੀਕਾਕਰਨ ਸੰਬੰਧੀ ਜੋ ਵੀ ਗਾਈਡਲਾਈਨ ਨੇ, ਉਹ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹੈਗੇ ਅਤੇ ਨਾਲ ਹੀ ਜੀ ਕਿਹੜੀਆਂ ਰੂਟੀਨ ਦੀਆਂ ਬਿਮਾਰੀਆਂ ਨੇ, ਉਸ ਸੰਬੰਧ ਦੇ ਵਿੱਚ ਸਾਡੇ ਡਾਕਟਰ ਸਾਹਿਬ ਬੈਠੇ ਨੇ, ਉਹ ਮੈਡੀਸਨ ਵੀ ਦੇ ਰਹੇ ਨੇ ਅਤੇ ਬਾਕੀ ਹੋਰ ਵੀ ਸਿਹਤ ਨਾਲ ਜਿਹੜੀਆਂ ਵੀ ਪ੍ਰੋਬਲਮਾਂ ਨੇ ਹੋਰ ਜਾਂ ਕੋਈ ਸੀਜ਼ਨਲ ਬਿਮਾਰੀਆਂ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ। ਹਾਂਜੀ ਹਾਂ, ਲਗਭਗ ਦਵਾਈਆਂ ਜੀ ਹੁਣ ਕਾਫੀ ਹੱਦ ਤੱਕ ਆ ਰਹੀਆਂ ਨੇ। ਲਗਭਗ ਸਾਰੀਆਂ ਬਿਮਾਰੀਆਂ ਦੀਆਂ ਦਵਾਈਆਂ ਨੇ ਕਿਹੜੀਆਂ, ਉਹ ਸਾਡੀਆਂ ਡਿਸਪੈਂਸਰੀਆਂ ਜਾਂ ਹੋਸਪਿਟਲਾਂ ਵਿੱਚੋਂ ਫ੍ਰੀ ਮਿਲ ਰਹੀਆਂ ਨੇ। ਹਾਂ ਜੀ, ਲੋਕਾਂ ਵਿੱਚ ਉਤਸ਼ਾਹ ਹੈਗਾ ਗਾ, ਕਿਉਂਕਿ ਇਸ ਕੈਂਪ ਦੇ ਵਿੱਚ ਲੋਕ ਕਾਫੀ ਸੰਖਿਆ ਵਿੱਚ ਪਹੁੰਚ ਰਹੇ ਨੇ, ਤਾਂ ਕਿ ਇੱਥੇ ਲਗਭਗ ਇੱਥੇ ਚੌਦਾਂ ਡਿਪਾਰਟਮੈਂਟ ਬੈਠੇ ਨੇ ਅਤੇ ਉਹਨਾਂ ਵਿੱਚੋਂ ਜਿਹੜੀਆਂ ਸੇਵਾਵਾਂ ਦੇ ਰਹੇ ਨੇ ਤਾਂ ਲੋਕ ਉਹਨਾਂ ਦਾ ਫਾਇਦਾ ਉਠਾ ਰਹੇ ਆ ਜੀ।
ਮੈਂ ਜਗਜੀਤ ਸਿੰਘ ਜੀ, ਵਰਕਰ ਆਮ ਆਦਮੀ ਪਾਰਟੀ। ਜੋ ਸਕੀਮ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਇਸ ਦਾ ਲੋਕਾਂ ਨੂੰ ਬਹੁਤ ਹੀ ਫਾਇਦਾ ਮਿਲ ਰਿਹਾ। ਹਰ ਇੱਕ ਮਹਿਕਮਾ ਇੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਹੱਲ ਕਰ ਰਿਹਾ ਗਾ, ਔਰ ਜਿੰਨੇ ਵੀ ਲੋਕਾਂ ਦੇ ਕੰਮ ਸੀਗੇ ਰੁਕੇ ਹੋਏ ਸੀਗੇ ਜਾਂ ਕਿਸੇ ਨੂੰ ਦਫ਼ਤਰਾਂ ਦੇ ਚੱਕਰ ਕੱਟ ਰਿਹਾ ਸੀਗਾ, ਜਿਨ੍ਹਾਂ ਨੂੰ ਉੱਥੋਂ ਰਿਸਪੌਂਸ ਨਹੀਂ ਮਿਲ ਰਿਹਾ ਸੀਗਾ, ਉਹਨਾਂ ਨੂੰ ਅੱਜ ਪਿੰਡ ਪਿੰਡ ਆ ਕੇ ਇੱਥੇ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਗਾ। ਇਹ ਜਿਹੜੀ ਸਕੀਮ ਆ ਬਹੁਤ ਹੀ ਹੁੰਗਾਰਾਦਾਇਕ ਸਕੀਮ ਹੈਗੀ। ਹਰੇਕ ਮਹਿਕਮੇ ਵੱਲੋਂ, ਹਰੇਕ ਵਿਅਕਤੀ ਵੱਲੋਂ ਇੱਥੇ ਹਰੇਕ ਦਾ ਮਾਣ ਸਤਿਕਾਰ ਕਰਕੇ ਵਧੀਆ ਢੰਗ ਦੇ ਨਾਲ ਇੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇਗੀਆਂ।
ਪਬਲਿਕ ਪਬਲਿਕ ਦਾ ਕੀ ਰਿਸਪੌਂਸ ਹੈ ਜੀ?
ਪਬਲਿਕ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਪਬਲਿਕ ਦਾ। ਹਰੇਕ ਬੰਦਾ ਧੰਨਵਾਦ ਕਰ ਰਿਹਾ ਗਾ, ਜੋ ਹਰੇਕ ਪਿੰਡ ਦੇ ਵਿੱਚ ਜਾ ਜਾ ਕੇ ਇਹ ਸਕੀਮ ਦਾ ਜੋ ਲਾਭ ਹੈਗਾ ਗਾ ਉਹ ਸਾਰਿਆਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਅਤੇ ਅੱਗੇ ਵਾਸਤੇ ਵੀ ਦਿੰਦੀ ਰਹੂਗੀ। ਧੰਨਵਾਦ ਜੀ।
ਮੇਰਾ ਨਾਂ ਕਰਨ ਅਵਤਾਰ ਸਿੰਘ, ਤਹਿਸੀਲ ਅਸਿਸਟੈਂਟ ਮਹਿਲ ਕਲਾਂ। ਇਹ ਜਿਹੜੇ ਆ ਕੈਂਪ ਸ- ਪੰਜਾਬ ਸਰਕਾਰ ਵੱਲੋਂ ਪਿੰਡ ਪਿੰਡ ਲਗਾਏ ਜਾ ਰਹੇ ਨੇ। ਸਬ ਡਿਵੀਜ਼ਨ ਮਹਿਲ ਕਲਾਂ ਦੇ ਵਿੱਚ ਹਰ ਇੱਕ ਦਿਨ ਦੋ ਕੈਂਪ ਲਗਾਏ ਜਾਂਦੇ ਆ। ਪਹਿਲਾ ਕੈਂਪ ਜਿਹੜਾ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਹੁੰਦਾ। ਉਹ ਤੋਂ ਬਾਅਦ ਇੱਕ ਘੰਟੇ ਦਾ ਫਰਕ ਪਾ ਕੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਨੈਕਸਟ ਪਿੰਡ ਦੇ ਵਿੱਚ ਇਹ ਕੈਂਪ ਹੁੰਦੇ ਨੇ। ਇਹਨਾਂ ਦੀ ਜਿਹੜੀ ਸੁਪਰਵਿਜ਼ਨ ਆ, ਸਬ ਡਿਵੀਜ਼ਨ ਮਹਿਲ ਕਲਾਂ ਦੇ ਐਸ ਡੀ ਐਮ ਸਾਹਿਬ ਸਤਵੰਤ ਸਿੰਘ ਜੀ, ਉਹਨਾਂ ਵੱਲੋਂ ਪੀ ਸੀ ਐਸ ਨੇ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸਾਡੀ ਇੱਥੇ ਹਰ ਇੱਕ ਡਿਪਾਰਟਮੈਂਟ ਦੇ ਨਾਲ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਇਹਨਾਂ ਵਿੱਚ ਚੁਤਾਲੀ ਸਰਵਿਸਾਂ ਦਿੱਤੀਆਂ ਗਈਆਂ, ਉਹਨਾਂ ਨਾਲ ਸੰਬੰਧਿਤ ਸਾਰੇ ਮਹਿਕਮੇ ਇੱਥੇ ਹਾਜ਼ਰ ਹੁੰਦੇ ਆ। ਸਾਰੇ ਮਹਿਕਮਿਆਂ ਵੱਲੋਂ ਮੌਕੇ 'ਤੇ ਹੀ ਜਿਹੜੇ ਲੋਕ ਅਪਲਾਈ ਕਰਦੇ ਆ, ਉਹਦਾ ਮੌਕੇ 'ਤੇ ਹੀ ਨਿਪਟਾਰਾ ਕੀਤਾ ਜਾਂਦਾ। ਇਹਦੇ ਵਿੱਚ ਜਿਵੇਂ ਮੈਰਿਜ ਰਜਿਸਟ੍ਰੇਸ਼ਨ ਦਾ ਹੋ ਗਿਆ, ਜਨਮ ਸਰਟੀਫਿਕੇਟ ਸੰਬੰਧਿਤ, ਜਿਵੇਂ ਜਿਵੇਂ ਜਿਹੜੇ ਜਿਹੜੇ ਮਹਿਕਮਿਆਂ ਦੀਆਂ ਸਰਵਿਸਾਂ ਦਿੱਤੀਆਂ ਜਾਂਦੀਆਂ, ਉਹ ਮੌਕੇ 'ਤੇ ਹੀ ਹੱਲ ਹੁੰਦੀਆਂ ਨੇ।
ਅੱਜ ਜਿਹੜੇ ਕਿੰਨੇ ਕੁ ਮਸਲੇ ਤੁਸੀਂ ਤੁਹਾਡੇ ਵੱਲੋਂ ਹੱਲ ਕੀਤੇ ਗਏ ਨੇ?
ਮੌਕੇ 'ਤੇ ਹਜੇ ਗੂਗਲ ਸ਼ੀਟ ਅਪਲੋਡ ਹੋ ਰਹੀ ਆ। ਮੰਨ ਕੇ ਚੱਲੋ ਵੀ ਬਾਰਾਂ ਵੱਜ ਕੇ ਪੰਜਾਹ ਕੁ ਮਿੰਟ ਦੇ ਉੱਤੇ ਅਪਲੋਡ ਹੋ ਜੂ ਉਹ, ਉਹਦੇ ਵਿੱਚ ਪਤਾ ਚੱਲਣਾ ਵੀ ਕਿੰਨੀਆਂ ਸਰਵਿਸਾਂ ਅੱਜ ਔਨਲਾਈਨ ਅਪਲਾਈ ਹੋਈਆਂ। ਵੈਸੇ ਜਿੰਨੇ ਅੱਜ ਤੱਕ ਪਹਿਲਾਂ ਕੈਂਪ ਲੱਗਿਆ, ਛੇ ਤਰੀਕ ਤੋਂ ਸਟਾਰਟ ਨੇ ਇਹ, ਹਰ ਇੱਕ ਕੈਂਪ ਦੀ ਕੋਈ ਵੀ ਪੈਂਡੈਂਸੀ ਨਹੀਂ। ਜੇ ਤੀਹ ਸਰਵਿਸਾਂ ਅਪਲਾਈ ਹੋਈਆਂ ਤਾਂ ਤੀਹ ਮੌਕੇ ਤੇ ਹੱਲ ਹੋਈਆਂ ਨੇ।
ਪਬਲਿਕ ਦਾ ਕੀ ਰਿਸਪੌਂਸ ਹੈ ਜੀ?
ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਹੈ। ਪੰਜਾਬ ਸਰਕਾਰ ਘਰ ਘਰ ਆਈ ਹੋਈ ਹੈ, ਪਿੰਡਾਂ ਦੇ ਵਿੱਚ ਪਹੁੰਚ ਰਹੀ ਹੈ। ਦਫ਼ਤਰਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਲੋਕਾਂ ਨੂੰ ਨਹੀਂ ਮਹਿਸੂਸ ਮਹਿਸੂਸ ਹੁੰਦੀ। ਮੌਕੇ 'ਤੇ ਹੀ ਲੋਕ ਇੱਥੇ ਅਪਲਾਈ ਸੇਵਾ ਕੇਂਦਰ ਦਾ ਲੱਗਿਆ ਹੋਇਆ ਟੇਬਲ ਅਪਲਾਈ ਕਰਦੇ ਨੇ, ਸੰਬੰਧਿਤ ਮਹਿਕਮੇ ਕੋਲੇ ਰਸੀਦ ਲੈ ਕੇ ਜਾਂਦੇ ਆ ਅਤੇ ਮੌਕੇ 'ਤੇ ਹੀ ਉਸ ਸਰਵਿਸ ਦਾ ਹੱਲ ਕਰ ਦਿੱਤਾ ਜਾਂਦਾ।
Thank you.
ਅਸੀਂ ਹੈਗੇ ਜੀ ਸੀ ਡੀ ਪੀ ਓ ਦਫ਼ਤਰ, ਬਾਲ ਵਿਕਾਸ ਪੈਨਸ਼ਨ ਦਫ਼ਤਰ ਜੀ। ਸਾਡਾ ਇਹਦੇ ਵਿੱਚ ਹੈਗਾ ਜੀ ਕਿ ਅਸੀਂ ਬੁਢਾਪਾ ਪੈਨਸ਼ਨ ਦੇ ਫਾਰਮ, ਵਿਧਵਾ ਪੈਨਸ਼ਨ ਦੇ, ਅੰਗਹੀਣ ਅਤੇ ਆਸਰਤ ਬੱਚਿਆਂ ਦੀ ਪੈਨਸ਼ਨ ਦੇ ਫਾਰਮ ਭਰੇ ਜਾਂਦੇ ਆ ਜੀ। ਇਸ ਪੈਨਸ਼ਨ ਦੇ ਥਰੂ ਫਾਰਮ ਭਰ ਕੇ ਜੀ ਕੈਂਪ ਦੇ ਵਿੱਚ ਇਹਦਾ ਲੋਕ ਆਮ ਜਨਤਾ ਨੂੰ ਬਹੁਤ ਫਾਇਦਾ ਹੁੰਦਾ ਹੈ ਜੀ, ਕਿਉਂਕਿ ਇੱਥੇ ਹੀ ਸਾਰਾ ਕੁਛ ਇਹਨਾਂ ਦਾ ਹੋ ਜਾਂਦਾ। ਇੱਥੇ ਸਾਰੇ ਮਹਿਕਮੇ ਇਕੱਠੇ ਹੁੰਦੇ ਹਨ। ਉਹ ਇੱਥੇ ਪਟਵਾਰੀ ਸਾਹਿਬ ਵੀ ਇੱਥੇ ਹੀ ਹੁੰਦੇ ਹਨ। ਉਹਨਾਂ ਦੀ ਸਕੀਮ ਦਾ ਬਹੁਤ ਜ਼ਿਆਦਾ ਲਾਭ ਹੋ ਰਿਹਾ ਉਹਨਾਂ ਲੋਕਾਂ ਨੂੰ।
ਕੀ ਲੱਗਦਾ ਹੈਗਾ ਜੀ ਪਬਲਿਕ ਨੂੰ ਇਸ ਜਿਹੜਾ ਸਮਾਗਮ ਦਾ ਕੁਝ ਲਾਭ ਹੋਵੇਗਾ?
ਹਾਂਜੀ, ਇਹਦਾ ਪਬਲਿਕ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਜੀ, ਕਿਉਂਕਿ ਇੱਥੇ ਸਾਰੇ ਹੀ ਮਹਿਕਮੇ ਇਕੱਠੇ ਹੁੰਦੇ ਹਨ। ਬੀ ਐਲ ਓ, ਸੁਵਿਧਾ ਸੈਂਟਰ ਵਾਲੇ ਸਾਰੇ ਹੁੰਦੇ ਹਨ ਜੀ।